ਔਰ ਬਹੁਤ ਵੱਡਾ ਸਟਰਗਲ ਅਸੀਂ ਕੀਤਾ। ਮੈਂ ਕਹਿ ਸਕਦਾ, ਚਲੋ ਅੱਜ ਮਾਲਕ ਨੇ ਸਾਰਾ ਕੁਝ ਦੇ ਦਿੱਤਾ ਨਾ, ਗੱਡੀਆਂ ਵੀ ਕੋਲ ਹੈ, ਸਭ ਕੁਝ ਹੈ, ਲੇਕਿਨ ਮੈਂ ਸਾਰਾ ਜਲੰਧਰ ਜਿਹੜਾ ਪੈਦਲ ਘੁੰਮਿਆ ਹੋਇਆ, ਮੇਰੇ ਕੋਲ ਸਾਈਕਲ ਤੱਕ ਨਹੀਂ ਹੁੰਦਾ ਸੀ।
ਹੂੰ ਹੂੰ
ਇੱਦਾਂ ਦੇ ਅਸੀਂ ਹਾਲਾਤ ਦੇਖੇ ਹੋਏ ਆ।
ਹੂੰ
ਲੇਕਿਨ ਜਿਹੜਾ ਆਪਣਾ ਜਜ਼ਬਾ ਆ, ਤਜਰਬਾ ਔਰ ਮਿਹਨਤ ਨੂੰ ਬਰਕਰਾਰ ਰੱਖਿਆ, ਤੁਸੀਂ ਕੁਛ ਵੀ ਲਾਈਫ ਦੇ ਵਿੱਚ ਕਰ ਸਕਦੇ ਆ। ਤੁਹਾਡਾ ਕੌਨਫੀਡੈਂਸ ਹੋਣਾ ਚਾਹੀਦਾ।
ਬਿਲਕੁਲ।
ਆਪਣੇ ਕੰਫਰਟ ਜ਼ੋਨ ਤੋਂ ਤੁਸੀਂ ਬਾਹਰ ਆ ਕੇ ਦੇਖੋ। ਕਹਿੰਦੇ ਡਰ ਕੇ ਆਗੇ ਜੀਤ ਹੈ, ਇਹ ਸਹੀ ਉਹਨਾਂ ਨੇ ਗੱਲ ਕਹੀ ਹੈ।
ਹੂੰ
ਤੁਸੀਂ ਮਤਲਬ ਲੱਗੇ ਰਹੋ ਆਪਣੇ ਕੰਮ ਦੇ ਅੰਦਰ, ਤੁਰੇ ਰਹੋ, ਮੰਜ਼ਿਲ ਆਪਣੇ ਆਪ ਤੁਹਾਡੇ ਵੱਲ ਆਏਗੀ।
ਹੂੰ ਹੂੰ
ਤੋ ਇਹ ਚੱਕਰ ਹੁੰਦਾ ਕਈ ਵਾਰੀ ਫਿਰ ਜਦੋਂ ਇੱਦਾਂ ਹੀ ਸ਼ੋਹਰਤਾਂ ਮਿਲ ਜਾਂਦੀਆਂ ਤੇ ਉਹ ਸੰਭਾਲੀਆਂ ਨਹੀਂ ਜਾਂਦੀਆਂ, ਦੌਲਤਾਂ ਇੱਦਾਂ ਮਿਲ ਜਾਂਦੀਆਂ, ਉਹ ਸੰਭਾਲੀਆਂ ਨਹੀਂ ਜਾਂਦੀਆਂ। ਦੌਲਤ ਫਿਰ ਵੀ ਕਿਸੇ ਹੱਦ ਤੱਕ ਆਪਾਂ ਸੰਭਾਲ ਸਕਦੇ ਹਾਂ, ਪ੍ਰਾਪਰਟੀਆਂ ਲੈ ਲਈਆਂ, ਇੱਧਰ ਕਰ ਲਿਆ, ਲੇਕਿਨ ਜਿਹੜੀ ਸ਼ੋਹਰਤ ਹੈ, ਸਤਿਕਾਰ, ਇਹ ਸੰਭਾਲਣੀ ਬਹੁਤ ਔਖੀ। ਜ਼ਿਆਦਾਤਰ ਲੋਕਾਂ ਦੇ ਵਿੱਚ ਈਗੋ ਆ ਜਾਂਦੀ ਹੈ, ਈਗੋ ਆ ਜਾਂਦੀ ਹੈ ਵੀ ਮੈਂ ਪਤਾ ਨਹੀਂ ਕੀ ਹੋ ਗਿਆ ਦੁਨੀਆ।
ਹੂੰ।